ਜੈ ਸ਼ੰਕਰ ਜੀ ਕੀ ਜੈ, ਗਊ ਮਾਤਾ। ਅਸੀਂ ਸ਼ੁਰੂ ਤੋਂ ਹੀ ਗਊ ਮਾਤਾ ਦੇ ਪ੍ਰਤੀ ਸਮਰਪਿਤ ਹਾਂ ਔਰ ਜਦੋਂ ਕੋਈ ਗਊ ਮਾਤਾ ਦੇ ਪ੍ਰਤੀ ਆਪਣਾ ਥੋੜ੍ਹਾ ਜਿਹਾ ਪ੍ਰੇਮ ਪ੍ਰਦਰਸ਼ਿਤ ਕਰਦਾ ਹੈ ਤਾਂ ਸਾਨੂੰ ਲੱਗਦਾ ਹੈ ਕਿ ਬਈ ਉਹ ਸਾਡੇ ਹੋ ਗਏ ਨੇ, ਸਾਡੇ ਆਪਣੇ ਹੋ ਗਏ ਨੇ, ਤੇ ਅਸੀਂ ਉਹਨਾਂ ਤੋਂ ਜੋ ਸਾਡੇ ਕੋਲ ਅੰਦਰ ਸਾਡੇ ਭਾਵਨਾ ਹੈ, ਅਸੀਂ ਉਹਨਾਂ ਦੇ ਪ੍ਰਤੀ ਪ੍ਰਦਰਸ਼ਿਤ ਕਰਦੇ ਹਾਂ। ਥੋੜ੍ਹੇ ਦਿਨ ਪਹਿਲਾਂ ਮੈਂ ਕਿਤੇ ਆਊਟ ਆਊਟਸਾਈਡ ਸੀਗਾ, ਬਿਮਾਰ ਸੀਗਾ ਤੇ ਚੈੱਕਅਪ ਵਾਸਤੇ ਕਿਤੇ ਆਊਟਸਾਈਡ ਗਿਆ ਹੋਇਆ ਸੀਗਾ ਤੇ ਆ ਕੇ ਮੈਨੂੰ ਪਤਾ ਲੱਗਿਆ ਮੀਡੀਆ ਦੇ ਮਾਧਿਅਮ ਦੇ ਨਾਲ ਕਿ ਸਾਡੇ ਪਾਹੜਾ ਪਰਿਵਾਰ ਨੇ ਇੱਕ ਸਾਡੀ ਜਿਹੜੀ ਗਊਸ਼ਾਲਾ ਬਟਾਲਾ ਰੋਡ ਦੇ ਉੱਪਰ, ਉੱਥੇ ਇੱਕ ਵੀਹ ਲੱਖ ਦੀ ਲਾਗਤ ਦੇ ਨਾਲ ਇੱਕ ਸ਼ੈੱਡ ਬਣਾਉਣ ਦਾ ਐਲਾਨ ਕੀਤਾ ਹੈ ਔਰ ਉਹ ਵਾਕਈ ਉੱਥੇ ਜ਼ਰੂਰਤ ਸੀਗੀ, ਕਿਉਂਕਿ ਮੈਂ ਉੱਥੇ ਰੈਗੂਲਰ ਜਾਂਦਾ ਸਵੇਰੇ ਸ਼ਾਮ। ਉੱਥੇ ਜਾ ਕੇ ਜੋ ਦੇਖਦੇ ਹਾਂ ਕਿ ਕਈ ਵਾਰੀ ਗਊ ਮਾਤਾ ਨੂੰ ਜੋ ਬੁਰੇ ਹਾਲਾਤਾਂ ਦੇ ਵਿੱਚ ਹੁੰਦੇ ਆ ਕਿ ਬਾਰਿਸ਼ ਦੇ ਵਿੱਚ, ਧੁੱਪ ਦੇ ਵਿੱਚ ਤੇ ਠੰਡ ਦੇ ਵਿੱਚ ਬੜੀ ਦਿੱਕਤ ਕਈ ਵਾਰੀ ਆਉਂਦੀ ਹੈ। ਤਾਂ ਸੋ ਇਸ ਪਰਿਵਾਰ ਨੇ ਇਸ ਚੀਜ਼ ਨੂੰ ਸਮਝਿਆ, ਕਿਉਂਕਿ ਜਦੋਂ ਪਿਛਲੇ ਇਲੈਕਸ਼ਨ ਹੋਏ ਨਾ, ਮੈਂ ਰਾਜਨੀਤੀ ਦੀ ਗੱਲ ਨਹੀਂ ਕਰ ਰਿਹਾ, ਵੈਸੇ ਮੈਂ ਪ੍ਰੇਰਨਾ ਦੇ ਤੌਰ ਤੇ ਗੱਲ ਕਰ ਰਿਹਾ ਕਿ ਮੈਨੂੰ ਸਾਡੇ ਸ਼ੰਕਰਾਚਾਰਿਆ ਜੀ ਨੇ ਗਊ ਸਾਂਸਦ ਬਣਾਇਆ ਹੋਇਆ ਔਰ ਉਹਨਾਂ ਦੇ ਆਦੇਸ਼ ਹੈ ਕਿ ਜਿਹੜਾ ਗਊ ਮਾਤਾ ਦੇ ਪ੍ਰਤੀ ਸਮਰਪਿਤ ਹੈ ਨਾ, ਅਸੀਂ ਉਹਦੇ ਪ੍ਰਤੀ ਸਮਰਪਿਤ ਹਾਂ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਬਿਲੋਂਗ ਕਰਦਾ ਹੈ। ਫਿਲਹਾਲ ਇਹ ਪਾਰਟੀ ਦੀ ਗੱਲ ਨਹੀਂ ਹੋ ਰਹੀ, ਲੇਕਿਨ ਇੱਕ ਅੱਛੇ ਇਨਸਾਨ ਨੇ, ਅੱਛੇ ਪਰਿਵਾਰ ਨਾਲ ਬਿਲੋਂਗ ਕਰਦੇ ਨੇ ਔਰ ਰੰਜੂ ਭਾਜੀ ਸਾਡੇ ਨਾਲ ਨੇ। ਇਹਨਾਂ ਦੀ ਪ੍ਰੇਰਨਾ ਦੇ ਨਾਲ ਵੀ ਇਹਨਾਂ ਨੇ ਬਹੁਤ ਅੱਛਾ ਉੱਥੇ ਜੋ ਉਪਰਾਲਾ ਕੀਤਾ, ਉਹਦੇ ਵਾਸਤੇ ਸਾਡੇ ਮਨ 'ਚ ਆਇਆ, ਸਾਡੇ ਬੱਚਿਆਂ ਨਾਲ ਜਦੋਂ ਗੱਲ ਕੀਤੀ ਆ ਕੇ ਕਿ ਅਸੀਂ ਪਾਠ ਤੇ ਕਰਦੇ ਪਏ ਹਾਂ ਤੇ ਕਿਉਂ ਨਾ ਇਸ ਪਰਿਵਾਰ ਨੂੰ ਸਨਮਾਨਿਤ ਕੀਤਾ ਜਾਏ ਜੋ ਸਾਡੇ ਗਊ ਮਾਤਾ ਦੇ ਪ੍ਰਤੀ ਜੋ ਇਹਨਾਂ ਪਿਆਰ ਰੱਖਦਾ ਤੇ ਉਹਦੇ ਉਹਨੂੰ ਸਨਮਾਨ ਦੇਣਾ ਬਣਦਾ ਹੈ। ਤਾਂ ਸੋ ਇੱਕ ਰਿਕੁਐਸਟ ਕੀਤੀ ਸੀ ਇਹਨਾਂ ਨੂੰ, ਇਹ ਚੱਲ ਕੇ ਬੱਚਿਆਂ ਕੋਲ ਆਏ ਨੇ ਔਰ ਬੜੀ ਖੁਸ਼ੀ ਹੋਈ ਹੈ ਔਰ ਬੱਚਿਆਂ ਨੇ ਵੀ ਬਹੁਤ ਪਿਆਰ ਦਿੱਤਾ ਇਹਨਾਂ ਨੂੰ। ਇਹਨਾਂ ਨੂੰ ਪੁੱਛ ਕੇ ਦੇਖੋ ਕਿਸ ਤਰ੍ਹਾਂ ਖੁਸ਼ ਹੋਏ ਨੇ ਉਹ। ਉਹਨਾਂ ਨੂੰ ਲੱਗਿਆ ਕਿ ਜੋ ਗਊ ਮਾਤਾ ਦੇ ਪ੍ਰਤੀ ਸਮਰਪਿਤ ਹੈ, ਉਹਨਾਂ ਨੂੰ ਇੰਨਾ ਹੀ ਪਿਆਰ ਦੇਣਾ ਚਾਹੀਦਾ, ਉਹਨਾਂ ਨੂੰ ਸਨਮਾਨ ਦਿੱਤਾ ਹੈ। ਔਰ ਬਹੁਤ ਬਹੁਤ ਧੰਨਵਾਦ ਤੁਹਾਡਾ ਪਰ ਬਲਜੀਤ ਭਾਜੀ, ਰੰਜੂ ਭਾਜੀ, ਬਹੁਤ ਬਹੁਤ ਸ਼ੁਕਰੀਆ। ਔਰ ਮੈਂ ਇੱਕ ਬੇਨਤੀ ਜ਼ਰੂਰ ਕਰਨਾ ਚਾਹੂੰਗਾ ਆਪਣੇ ਸ਼ਹਿਰ ਅੱਗੇ ਕਿ ਜਿੱਥੇ ਗਊ ਮਾਤਾ ਦਾ ਜੋ ਆਸ਼ੀਰਵਾਦ ਹੁੰਦਾ ਨਾ, ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ। ਔਰ ਇਹ ਆਸ਼ੀਰਵਾਦ ਜੋ ਸਾਨੂੰ ਮੇਰੇ ਖਿਆਲ 'ਚ ਪਾਹੜਾ ਪਰਿਵਾਰ ਨੇ ਵੀ ਜ਼ਰੂਰ ਦਿਲਾਣਾ, ਜੋ ਉਹਨਾਂ ਨੇ ਐਫਰਟ ਕੀਤਾ ਹੈ। ਔਰ ਇਸ ਤਰ੍ਹਾਂ ਹੀ ਸਾਰੇ ਮਿਲ ਜੁਲ ਕੇ ਆਪਣੇ ਗਊ ਮਾਤਾ ਦੇ ਪ੍ਰਤੀ ਸਮਰਪਿਤ ਰਹੋ, ਆਪਣੇ ਸਨਾਤਨ ਦੇ ਪ੍ਰਤੀ ਸਮਰਪਿਤ ਰਹੋ, ਆਪਣੇ ਸ਼ਹਿਰ ਦੇ ਪ੍ਰਤੀ ਸਮਰਪਿਤ ਰਹੋ। ਇਸ ਤਰ੍ਹਾਂ ਹੀ ਖੁਸ਼ਹਾਲੀ ਸਾਡੇ ਸ਼ਹਿਰ ਨੂੰ ਆਉਂਦੀ ਰਹੇਗੀ। ਧੰਨਵਾਦ। ਜੈ ਸ਼ੰਕਰ ਜੀ ਕੀ ਜੈ, ਗਊ ਮਾਤਾ।
ਸਾਡੇ ਸੋਨੀ ਸਾਹਿਬ ਜਿਹੜਾ ਇੱਥੇ ਮੁੱਖ ਦਫ਼ਤਰ ਆ ਉਹਨਾਂ ਦਾ, ਉੱਥੇ ਇੱਥੇ ਪਹੁੰਚੇ ਆ। ਸੋ ਇੱਥੇ ਆਣ ਕੇ ਬਹੁਤ ਵਧੀਆ ਲੱਗਾ, ਆਣ ਕੇ ਪਤਾ ਲੱਗਾ ਕਿ ਇੱਥੇ ਜਿੰਨੇ ਵੀ ਸਲੱਮ ਏਰੀਏ ਤੋਂ ਬੱਚੇ ਜਾਂ ਹੋਰ ਬੱਚੇ ਨੇ, ਜਿਹੜੇ ਨੀਡੀ ਬੱਚੇ ਨੇ, ਉਹਨਾਂ ਨੂੰ ਇਹ ਵਿੱਦਿਆ ਵੀ ਪ੍ਰਵਾਨ ਕਰਦੇ ਨੇ। ਉਹਨਾਂ ਦੇ ਨਾਲ ਉਸ ਤੋਂ ਇਲਾਵਾ ਇੱਥੇ ਗੁਰੂ ਦੇ ਨਾਲ ਲੜ ਜੋੜਦੇ ਨੇ, ਕਿਉਂਕਿ ਮੇਰਾ ਖਿਆਲ ਸਾਉਣ ਮਹੀਨੇ ਰੈਗੂਲਰ ਇਹ ਬੱਚਿਆਂ ਨੂੰ ਇੱਥੇ ਸੱਦ ਕੇ ਇੱਥੇ ਪੂਜਾ ਕੀਤੀ ਜਾਂਦੀ ਹੈ ਪ੍ਰੋਪਰ। ਸੋ ਸੋਨੀ ਸਾਹਿਬ ਦੀ ਪਰਸੋਂ ਕਾਲ ਆਈ ਸੀ ਕਿ ਤੋਂ ਤੁਸੀਂ ਇੱਥੇ ਪਹੁੰਚਣਾ, ਹੁਕਮ ਹੋਇਆ ਸੀ, ਕਿਉਂਕਿ ਇਹਨਾਂ ਨੂੰ ਪਤਾ ਲੱਗਾ ਸੀ ਕਿ ਉੱਥੇ ਗਊਸ਼ਾਲਾ ਦੇ ਵਿੱਚ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਗੁਰੂ ਦੀ ਕਿਰਪਾ ਕੀਤੀ। ਉੱਥੇ ਮੇਰੇ ਧਿਆਨ ਚ ਆਇਆ ਸੀ ਕਿ ਇੱਕ ਸੌ ਪੈਂਹਠ ਦੇ ਕਰੀਬ ਜਿਹੜੀਆਂ ਗਊ ਮਾਤਾ ਉੱਥੇ ਜਿਹੜੀਆਂ ਹੈ ਨੇ। ਸੋ ਉੱਥੇ ਉਹਨਾਂ ਨੂੰ ਸਾਂਭ ਸੰਭਾਲ ਲਈ ਬੜੀ ਪਰੇਸ਼ਾਨੀ ਆ ਰਹੀ ਸੀ, ਕਿਉਂਕਿ ਜਗ੍ਹਾ ਘੱਟ ਹੋਣ, ਸ਼ੈੱਡ ਘੱਟ ਹੋਣ ਕਰਕੇ ਬਰਸਾਤੀ ਸੀਜ਼ਨ ਗਰਮੀਆਂ ਦੇ ਵਿੱਚ ਜਾਂ ਹੋਰ ਉਹਨਾਂ ਨੂੰ ਪ੍ਰੋਬਲਮ ਆ ਰਹੀ ਸੀ। ਇਸ ਕਰਕੇ ਉੱਥੇ ਆਪਾਂ ਇੱਕ ਸ਼ੈੱਡ ਦਾ ਨਿਰਮਾਣ ਸ਼ੁਰੂ ਕੀਤਾ, ਜਿਹਦੀ ਲਾਗਤ ਵੀਹ ਲੱਖ ਦੇ ਨਾਲ ਉਹ ਬਣਨਾ, ਜਿਹਦੇ ਵਿੱਚ ਪ੍ਰੋਪਰ ਉੱਥੇ ਇਲੈਕਟ੍ਰੀਸਿਟੀ ਦਾ ਪ੍ਰਬੰਧ, ਪੱਖਿਆਂ ਦਾ ਪ੍ਰਬੰਧ, ਪਾਣੀ ਦਾ ਵੀ ਅੰਦਰ ਪ੍ਰਬੰਧ ਕੀਤਾ ਜਾਊਗਾ। ਉਸ ਤੋਂ ਇਲਾਵਾ ਮੈਂ ਵਿਸ਼ਵਾਸ ਦਵਾਇਆ ਕਮੇਟੀ ਨੂੰ ਕਿ ਹੋਰ ਵੀ ਜਿਹੜਾ ਕੋਈ ਉੱਥੇ ਕੰਮ ਹੋਣ ਵਾਲਾ ਉਹ ਵੀ ਅਸੀਂ ਕਰਾਂਗੇ, ਕਿਉਂਕਿ ਗਊ ਮਾਤਾ ਦੀ ਸੇਵਾ ਜਿਹੜੀ ਆ ਉਹ ਸਾਰਿਆਂ ਨਾਲ ਉੱਤਮ ਸੇਵਾ, ਵੱਡੀ ਸੇਵਾ ਵਾ। ਸੋ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਸੇਵਾ ਦਾ ਮੌਕਾ ਦਿੱਤਾ। ਅੱਜ ਸਾਡੇ ਸੋਨੀ ਸਾਹਿਬ ਨੇ ਇੱਥੇ ਬੁਲਾ ਕੇ ਮਾਣ ਸਨਮਾਨ ਕੀਤਾ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਸੋ ਸਾਰੇ ਬੱਚਿਆਂ ਨੇ ਬੜਾ ਇੱਥੇ ਪਿਆਰ ਦਿੱਤਾ, ਸਾਰਿਆਂ ਦਾ ਇੱਥੇ ਧੰਨਵਾਦ ਕੀਤਾ ਇਹਨਾਂ ਦਾ। ਸੋ ਸਾਰਿਆਂ ਨੂੰ ਮੈਂ ਇੱਕ ਵਾਰੀ ਬਹੁਤ ਮੁਬਾਰਕਬਾਦ ਦਿੰਦਾ, ਇਹਨਾਂ ਨੂੰ ਵੀ ਦਿੰਦਾ ਕਿ ਇਹ ਸਾਰਾ ਜਿਹੜਾ ਇਹ ਉਪਰਾਲਾ ਕਰ ਰਹੇ ਇੱਥੇ ਬੈਠ ਕੇ ਇਹਨਾਂ ਬੱਚਿਆਂ ਨੂੰ, ਨੀਡੀ ਬੱਚਿਆਂ ਨੂੰ ਜਿੱਥੇ ਵਿੱਦਿਆ ਦਾ ਨਾਲ ਪ੍ਰਬੰਧ ਕੀਤਾ ਇਹਨਾਂ ਨੇ, ਨਾਲ ਉਹਨਾਂ ਨੂੰ ਇੱਥੇ ਬੁਲਾ ਕੇ ਪੂਜਾ ਕਰ ਕਰਵਾਉਂਦੇ ਨੇ, ਗੁਰੂ ਦੇ ਲੜ ਲਾਉਂਦੇ ਨੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਅਰਦਾਸ ਕਰਦੇ ਪ੍ਰਭੂ ਅੱਗੇ ਕਿ ਇਸ ਤਰ੍ਹਾਂ ਹੀ ਇਹਨਾਂ ਦਾ ਜਿਹੜਾ ਕੰਮ ਜਿਹੜਾ ਚੱਲਦਾ ਰਹੇ, ਇੱਦਾਂ ਹੀ ਲੋਕਾਂ ਦੀ ਸੇਵਾ ਕਰਦੇ ਰਹਿਣ। ਧੰਨਵਾਦ।